ਸਰਦਾਰ ਸ਼ਾਮ ਸਿੰਘ ਅਟਾਰੀ ਦੀ ਮਿਆਨ ਅੱਜ ਵੀ ਆਪਣੀ ਕਿਰਪਾਨ ਦਾ ਇੰਤਜ਼ਾਰ ਕਿਉਂ ਕਰ ਰਹੀ ਆ? ਖਾਲਸਾ ਰਾਜ ਨੂੰ ਬਚਾਉਣ ਲਈ ਸਰਦਾਰ ਸ਼ਾਮ ਸਿੰਘ ਅਟਾਰੀ ਸਭਰਾਵਾਂ ਵੱਲ ਨੂੰ ਚਾਲੇ ਪਾਉਣ ਲੱਗੇ ਨੇ। ਉਹਨਾਂ ਦੀ ਧਰਮ ਪਤਨੀ ਮਾਤਾ ਦੇਸਾ ਜੀ ਘੋੜੇ ਦੀਆਂ ਵਾਗਾਂ ਫੜ ਲੈਂਦੇ ਨੇ ਤੇ ਕਹਿੰਦੇ ਨੇ, "ਸਰਦਾਰ ਜੀ, ਜਾਂਦੀ ਵਾਰ ਦੱਸ ਤੇ ਦਿਓ, ਕਦੋਂ ਮੁੜ ਕੇ ਵਾਪਸ ਆਓਗੇ?" ਇਹ ਸੁਣ ਕੇ ਸਰਦਾਰ ਸ਼ਾਮ ਸਿੰਘ ਅਟਾਰੀ ਰੋਹਬ ਚ ਆਉਂਦੇ ਨੇ ਤੇ ਆਪਣੀ ਕਿਰਪਾਨ ਕੱਢ ਕੇ ਹਵਾ 'ਚ ਲਹਿਰਾਉਂਦੇ ਨੇ ਤੇ ਇਸ ਦੀ ਮਿਆਨ ਸਰਦਾਰਨੀ ਨੂੰ ਫੜਾ ਕੇ ਕਹਿੰਦੇ ਨੇ ਕਿ ਇਸ ਨੂੰ ਮਹਿਲਾਂ ਵਿੱਚ ਟੰਗ ਦਿਓ। ਜੇ ਮੈਂ ਜੰਗ ਜਿੱਤ ਕੇ ਆਇਆ ਤੇ ਖਾਲਸਾ ਰਾਜ ਬਚ ਗਿਆ ਤੇ ਇਸ ਮਿਆਨ ਵਿੱਚ ਆ ਕੇ ਕਿਰਪਾਨ ਪਾ ਦਊਂਗਾ। ਜੇ ਅਸੀਂ ਜੰਗ ਹਾਰ ਗਏ ਤੇ ਮੈਂ ਨਾ ਆਇਆ, ਸਿੱਖਾਂ ਦੀਆਂ ਆਉਣ ਵਾਲੀਆਂ ਨਸਲਾਂ ਪੁੱਛਣਗੀਆਂ ਕਿ ਇਸ ਮਿਆਨ ਦੀ ਕਿਰਪਾਨ ਕਿੱਥੇ ਆ, ਤੇ ਦੱਸ ਦਿਓ ਇਸ ਮਿਆਨ ਦੀ ਕਿਰਪਾਨ ਸਭਰਾਵਾਂ ਦੇ ਜੰਗ 'ਚ ਸ਼ਹੀਦ ਹੋ ਗਈ। ਸਰਦਾਰ ਸਾਹਿਬ ਦੀ ਮਿਆਨ ਅੱਜ ਵੀ ਇੰਤਜ਼ਾਰ ਕਰ ਰਹੀ ਆ ਕਿ ਸਿੱਖਾਂ ਦੇ ਵਾਰਸ ਇੱਕ ਦਿਨ ਜੰਗ ਜਿੱਤ ਕੇ ਤੇ ਖਾਲਸਾ ਰਾਜ ਪ੍ਰਾਪਤ ਕਰਕੇ ਆਉਣਗੇ ਤੇ ਇਸ ਮਿਆਨ ਵਿੱਚ ਕਿਰਪਾਨ ਪਾਉਣਗੇ।